ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਦੇ ਗਰੀਬ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ। ਗਰੀਬ ਕਹਿਣ ਦਾ ਮੇਰਾ ਮਤਲਬ ਕਿ ਕਿਸੇ ਕਾਸਟ ਨਾਲ ਕੋਈ ਸੰਬੰਧ ਨਹੀਂ। ਸਾਰੀਆਂ ਕਾਸਟਾਂ ਵਿੱਚ, ਸਾਰੀਆਂ ਜਾਤਾਂ ਵਿੱਚ ਗਰੀਬ ਲੋਕ ਹੁੰਦੇ ਹਨ। ਇਹਨਾਂ ਗਰੀਬ ਲੋਕਾਂ ਨੂੰ ਆਪਣੀ ਇੱਕ ਖੇਤਰੀ ਪਾਰਟੀ ਬਣਾਉਣ ਦੀ ਲੋੜ ਆ। ਇਸ ਕਰਕੇ ਲੋੜ ਹੈ ਕਿਉਂਕਿ ਜਿਹੜੀਆਂ ਇਹ ਰਾਜਨੀਤਿਕ ਪਾਰਟੀਆਂ ਪਹਿਲਾਂ ਬਣੀਆਂ ਹੋਈਆਂ ਹਨ, ਇਹ ਮਨੂਵਾਦੀ ਸੋਚ 'ਤੇ ਕੰਮ ਕਰ ਰਹੀਆਂ ਹਨ ਅਤੇ ਗਰੀਬ ਲੋਕਾਂ ਦੀ ਕਿਸੇ ਵੀ ਮੰਗ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੁੰਦਾ। ਗ਼ਰੀਬਾਂ ਨੂੰ ਇਹ ਗਰੀਬ ਹੀ ਰੱਖਣੀ ਚਾਹੁੰਦੀਆਂ ਹਨ, ਗ਼ਰੀਬਾਂ ਨੂੰ ਇਹ ਅਨਪੜ੍ਹ ਹੀ ਰੱਖਣੀ ਚਾਹੁੰਦੀਆਂ ਹਨ। ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ, BJP ਤਾਂ ਹੈ ਹੀ ਮਨੂਵਾਦੀਆਂ ਦੀ ਪਾਰਟੀ ਆ, ਔਰ ਕਾਂਗਰਸ ਵੀ ਮਨੂਵਾਦੀਆਂ ਦੀ ਪਾਰਟੀ ਸ਼ੁਰੂ ਤੋਂ ਅਸੀਂ ਦੇਖ ਰਹੇ ਹਾਂ। ਜਦੋਂ ਸੱਤਾ ਵਿੱਚ ਹੁੰਦੀ ਆ, ਉਦੋਂ ਸਾਰਿਆਂ ਦੇ ਹੱਕ ਦੱਬਣ ਦੀ BJP ਵਾਂਗੂ ਗੱਲ ਕਰਦੇ ਆ। ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਤਾਂ ਗਰੀਬ ਗਰੀਬ ਦਾ ਰੌਲਾ ਪਾਉਂਦੇ ਆ। ਸੋ ਮੈਂ ਪੰਜਾਬ ਦੇ ਗਰੀਬ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਨੂੰ ਇੱਕ ਖੇਤਰੀ ਪਾਰਟੀ ਬਣਾਉਣ ਦੀ ਲੋੜ ਆ, ਜਿਹਦੇ 'ਤੇ ਦਿੱਲੀ ਦਾ, ਯੂਪੀ ਦਾ, ਕੇਰਲਾ, ਕਰਨਾਟਕ ਦਾ ਕਿਸੇ ਦਾ ਕੋਈ ਦਬਾਅ ਨਾ ਹੋਵੇ। ਜਿਵੇਂ ਕਿ ਅੱਜ ਭਗਵੰਤ ਮਾਨ ਜੀ ਪੰਜਾਬ ਦੇ CM ਨੇ, ਪਰ ਇਹਨਾਂ ਦੀ ਵਾਗਡੋਰ ਦਿੱਲੀ ਦੇ CM ਦੇ, ਦਿੱਲੀ ਦੇ ਕੇਜਰੀਵਾਲ ਦੇ ਹੱਥ ਵਿੱਚ ਹੈ। ਔਰ BJP ਦੀ ਵਾਗਡੋਰ, ਚਾਹੇ ਕਿ ਸੁਨੀਲ ਜਾਖੜ ਨੂੰ ਪ੍ਰਧਾਨ ਲਾਇਆ, ਜਿਹੜਾ ਕਿ ਗਰੀਬ ਲੋਕਾਂ ਨੂੰ, SC ਲੋਕਾਂ ਨੂੰ ਪੈਰ ਦੀ ਜੁੱਤੀ ਦੱਸਦਾ ਹੈ, ਉਹਨਾਂ ਦੀ ਵਾਗਡੋਰ ਵੀ ਦਿੱਲੀ ਦੇ RSS ਦੇ ਹੱਥ ਵਿੱਚ ਹੈ। ਇਵੇਂ ਹੀ BSP ਦੀ ਵਾਗਡੋਰ ਮਾਇਆਵਤੀ ਦੇ ਹੱਥ ਵਿੱਚ ਹੈ, ਜੋ ਕਿ ਯੂਪੀ ਤੋਂ ਬਿਲੋਂਗ ਕਰਦੀ ਹੈ। ਉਹ ਵੀ 5 ਸਾਲ ਬਾਅਦ ਆ ਕੇ ਇੱਥੇ ਆਪਣੀ ਮਰਜ਼ੀ ਦਾ ਫੈਸਲਾ ਪੰਜਾਬ ਦੇ ਲੋਕਾਂ 'ਤੇ ਥੋਪ ਕੇ ਲੰਘ ਜਾਂਦੀ ਆ। ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਕੀ ਫੈਸਲਾ ਲਿਆ ਗਿਆ ਹੈ। ਸੋ ਪੰਜਾਬ ਦੇ ਗਰੀਬ ਲੋਕਾਂ ਨੂੰ ਮੇਰੀ ਪੁਰਜ਼ੋਰ ਬੇਨਤੀ ਆ ਕਿ ਉਹ ਪੰਜਾਬ ਦਾ ਕੋਈ ਲੀਡਰ ਚੁਣਨ, ਪੰਜਾਬ ਦੇ ਭਲੇ ਵਾਸਤੇ ਚੁਣਨ, ਜੋ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਹੱਕਾਂ ਵਾਸਤੇ ਜਾਗਰੂਕ ਕਰਕੇ ਔਰ ਪੰਜਾਬ ਵਿੱਚ ਕੰਮ ਕਰੇ, ਤਾਂ ਕਿ ਅਸੀਂ ਪੰਜਾਬ ਦੇ ਲੋਕ ਜਦੋਂ ਵੀ ਸੈਂਟਰ ਵਿੱਚ ਕੋਈ ਸਰਕਾਰ ਬਣਨੀ ਹੋਵੇ, ਉੱਥੇ ਆਪਣੀ ਮਰਜ਼ੀ ਨਾਲ ਸਮਰਥਨ ਦਈਏ, ਆਪਣੀਆਂ ਸ਼ਰਤਾਂ ਮੁਤਾਬਕ, ਆਪਣੇ ਸ਼ਰਤਾਂ ਮਨਵਾ ਕੇ ਸੈਂਟਰ ਨੂੰ ਸਮਰਥਨ ਦਈਏ। ਮੇਰੀ ਪੁਰਜ਼ੋਰ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਇਹਨਾਂ ਰਾਜਨੀਤਿਕ ਲੀਡਰਾਂ ਨੂੰ ਛੱਡ ਕੇ, ਜਿਹੜੀਆਂ ਕਿ ਰਵਾਇਤੀ ਪਾਰਟੀਆਂ ਚੱਲ ਰਹੀਆਂ, ਇਹਨਾਂ ਨੂੰ ਮੱਥਾ ਟੇਕ ਕੇ ਅਸੀਂ ਆਪਣੇ ਨਵੇਂ ਲੀਡਰ ਤਿਆਰ ਕਰੀਏ ਔਰ ਪੰਜਾਬ ਨੂੰ ਬਚਾ ਲਈਏ, ਜੋ ਕਿ ਪੰਜਾਬ ਨੂੰ ਹਰ ਵਾਰ ਥੋੜ੍ਹਾ ਥੋੜ੍ਹਾ ਕਰਕੇ ਵੰਡਿਆ ਜਾ ਰਿਹਾ ਹੈ। ਇਸ ਵਾਰ ਵੀ ਜੋ BJP ਹੈ, ਉਹ ਚੰਡੀਗੜ੍ਹ ਨੂੰ ਦੇਖ ਲਿਓ ਤੁਸੀਂ ਕਿ ਇੱਕ ਅਲੱਗ ਸੂਬਾ ਘੋਸ਼ਿਤ ਕਰੂਗੀ। ਜਿਵੇਂ ਦਿੱਲੀ ਦਾ ਕੇਜਰੀਵਾਲ ਮੁੱਖ ਮੰਤਰੀ ਬਣਦਾ ਹੈ, ਉਵੇਂ ਵੀ ਇੱਥੇ ਕੋਈ ਬਾਹਰਲੀ ਸਟੇਟ ਦਾ ਮੁੱਖ ਮੰਤਰੀ ਬਣਿਆ ਕਰੂਗਾ। ਮੈਂ ਹਰਨੇਕ ਸਿੰਘ ਨਡਿਆਲੀ ਸਾਰੇ ਗਰੀਬ ਸਮਾਜ ਨੂੰ ਬੇਨਤੀ ਕਰਦਾ ਹਾਂ ਕਿ ਇਹ ਡਿਕਟੇਟਰਸ਼ਿਪ ਰਾਜ ਤੋਂ ਤਾਂ ਹੀ ਸਾਡਾ ਖਿਆਲ ਛੁੱਟ ਸਕਦਾ ਹੈ, ਜਦੋਂ ਅਸੀਂ ਆਪਣੇ ਲੋਕਾਂ ਨੂੰ ਇਹ ਖੇਤਰੀ ਪਾਰਟੀ ਬਣਾ ਕੇ ਬਿਨਾਂ ਦਬਾਅ ਤੋਂ ਕੰਮ ਕਰੇ ਜਿਹੜੀ, ਉਹ ਪਾਰਟੀ ਅਸੀਂ ਖੜ੍ਹੀ ਕਰਾਂਗੇ ਔਰ ਪੰਜਾਬ ਵਾਸਤੇ ਖੜ੍ਹੀ ਕਰਾਂਗੇ, ਪੰਜਾਬ ਦੇ ਹਿੱਤਾਂ ਵਾਸਤੇ ਖੜ੍ਹੀ ਕਰਾਂਗੇ। ਉਹੀ ਪੰਜਾਬ ਦਾ ਭਲਾ ਕਰ ਸਕਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।